ਇੱਕ ਨੁਕਸਾ ਤੁਹਾਨੂੰ ਮੈਂ ਹੋਰ ਦਿੰਦਾ।
ਮੈਂ ਤਾਂ ਹੀ ਕਿਹਾ ਵੀ ਦੱਸ ਕੇ ਜਾਈਓ ਏਦਾਂ।
ਇੱਕ ਨੁਕਸਾ ਹੋਰ ਉਹ ਅ, ਹੈ, ਮਤਲਬ ਬਹੁਤ ਤਕੜਾ, ਬਹੁਤ ਜ਼ਬਰਦਸਤ ਨੁਕਸਾ ਦੱਸਣ ਲੱਗਾ ਹੈ, ਪਰ ਉਹ ਕਾਮਨ ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ ਸਾਨੂੰ ਉਹਦੀ ਲੋੜ ਪੈਂਦੀ ਆ। ਆਮ ਨਾ ਤਾਂ ਡਾਕਟਰ ਨੂੰ ਹੱਥ ਪਾਉਂਦਾ, ਨਾ ਉਹਨੂੰ ਕੋਈ ਵੈਦ ਹੱਥ ਪਾਉਂਦਾ। ਜਦੋਂ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਆ, ਸਿੱਧੀ ਹਸਪੀਟਲ ਤੋਂ ਇਲਾਵਾ ਉਹਦਾ ਹੱਲ ਨਹੀਂ। ਜਿਵੇਂ ਕੋਈ ਅੱਗ ਦੇ ਨਾਲ ਸੜ ਗਿਆ, ਬੱਚਾ ਜਾਂਦਾ ਬਾਥਰੂਮ 'ਚ, ਗੀਜ਼ਰ ਦਾ ਪਾਣੀ ਭਰਿਆ, ਉਹਨੂੰ ਨਹੀਂ ਪਤਾ, ਉਹਨੇ ਸਿਰ 'ਚ ਪਾ ਲਿਆ ਚੱਕ ਕੇ, ਬੱਚਾ ਸੜ ਗਿਆ। ਜਨਾਨੀਆਂ ਦੇ ਉੱਪਰ ਕੋਈ ਵਾਰੀ ਕੋਈ ਚੀਜ਼ ਇਹੋ ਜਿਹੀ ਪੈ ਜਾਂਦੀ ਆ, ਕਈ ਵਾਰੀ ਗੈਸ ਦੇ ਨਾਲ ਕੋਈ ਇਹੋ ਜਿਹਾ ਹਾਦਸਾ ਵਾਪਰ ਜਾਂਦਾ ਹੈ।
ਗੱਲ ਹੈ ਜਿਹੜੀਆਂ ਔਰਤਾਂ, ਕਈ ਵਾਰੀ ਇਹ ਨੁਸਖਾ ਉਹਨਾਂ ਵਾਸਤੇ ਫਾਇਦੇਮੰਦ ਹੋਏਗਾ ਜਿਹੜੀਆਂ ਔਰਤਾਂ ਕਿਚਨ ਦੇ ਵਿੱਚ ਕੰਮ ਕਰਦੇ ਆ, ਕੁਝ ਮਿਸਹੈਪ ਹੋ ਜਾਂਦੀ ਆ।
ਕੰਮ ਕਰਦੇ ਮਿਸਹੈਪ ਹੋ ਜਾਂਦੀ ਆ, ਸੜ ਜਾਂਦੀ ਆ ਅੱਗ ਦੇ ਨਾਲ, ਹਨਾ। ਕਿਸੇ ਵੀ ਤਰੀਕੇ ਨਾਲ ਅੱਗ ਦਾ ਸੜਿਆ ਬੰਦਾ ਹੋਵੇ, ਪੰਜਾਬ ਦੇ ਵਿੱਚ ਮੈਂ ਹੁਣ ਤੱਕ ਜਿੱਥੇ ਤੱਕ ਮੈਨੂੰ ਖਿਆਲ ਆ, ਦੋ ਬੰਦੇ ਇਸ ਦਵਾਈ ਨੂੰ ਵਰਤਦੇ ਨੇ, ਦੋ ਬੰਦੇ ਵੈ ਨਹੀਂ, ਦੋ ਹੋਰ ਵਰਤਦੇ ਆ।
ਤੁਸੀਂ? ਅੱਛਾ।
ਸਭ ਤੋਂ ਇਲਾਵਾ ਦੋ ਹੋਰ ਵਰਤਦੇ ਆ, ਔਰ ਵਰਤਦੇ ਆ, ਦਵਾਈ ਫ੍ਰੀ ਦਿੰਦੇ ਆ ਇਹ ਵੀ ਨਾਲ ਕਿ ਦਵਾਈ ਫ੍ਰੀ ਹੋ ਦਿੰਦੇ ਆ।
ਵਾਹ।
ਅਸੀਂ ਵੀ ਦਵਾਈ ਫ੍ਰੀ ਹੋ ਦਿੰਦੇ ਆ। ਇਦਾਂ ਦਾ ਨੁਕਸਾ ਤੁਹਾਨੂੰ ਮੈਂ ਦੇਣ ਲੱਗਿਆ ਵੀ ਕਈ ਵਾਰੀ ਇੰਨੀ ਜਲਣ, ਇੰਨਾ ਕੜਾਹ ਹੁੰਦਾ ਹੈ ਜਲ ਅ, ਸ- ਅੱਗ ਦੇ ਸੜੇ ਦਾ ਕਿ ਬੰਦਾ ਦਮ ਤੋੜ ਜਾਂਦਾ ਹੈ। ਉਹਨੂੰ ਇਹ ਇੰਸਟੈਂਟ ਬਿਲਕੁਲ ਪੰਦਰਾਂ ਵੀਹ ਮਿੰਟ ਦੇ ਵਿੱਚ ਹੀ ਇੰਨੀ ਠੰਡ ਤੇ ਰਿਲੀਫ ਦਿੰਦਾ ਹੈ ਤੇ ਹੋ ਸਕਦਾ ਉਹਨੂੰ ਕਿਤੇ ਜਾਣ ਦੀ ਲੋੜ ਨਾ ਪਵੇ। ਇਹਦੇ ਵਿੱਚ ਤਿੰਨ ਚੀਜ਼ਾਂ ਲੈਣੀਆਂ ਨੇ ਆਪਾਂ। ਇੱਕ ਲੈਣਾ ਸਰੋਂ ਦਾ ਤੇਲ, ਇੱਕ ਰਾਲ, ਇੱਕ ਮੁਰਦਾ ਰਾਲ। ਦੋ ਤਰ੍ਹਾਂ ਦੀ ਰਾਲ ਆਉਂਦੀ ਆ। ਪੰਜਾਹ ਗ੍ਰਾਮ, ਅ, ਸੱਤਰ ਗ੍ਰਾਮ ਜਿਹੜੀ ਆਪਾਂ ਨੇ ਰਾਲ ਲੈਣੀ ਆ, ਸੱਤਰ ਗ੍ਰਾਮ ਕੱਲੀ ਰਾਲ, ਸੱਤਰ ਗ੍ਰਾਮ, ਵੀਹ ਗ੍ਰਾਮ ਜਿਹੜੀ ਆ ਉਹ ਮੁਰਦਾ ਰਾਲ। ਦੋ ਇਹ ਚੀਜ਼ਾਂ ਨਾ ਪਾ ਕੇ ਕਿਸੇ ਵੱਡੇ ਕੁੰਡੇ ਦੇ ਵਿੱਚ, ਅਸੀਂ ਤਾਂ ਖਰਲ 'ਚ ਪਾਉਂਦੇ ਆ ਉਹਨੂੰ, ਖਰਲ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਹਨੂੰ ਕੁੱਟ-ਕੁੱਟ ਕੇ ਬਰੀਕ ਕਰ ਲੈਣੀ। ਬਰੀਕ ਕਰਕੇ ਉਹਦੇ ਵਿੱਚ ਸਰੋਂ ਦਾ ਤੇਲ ਪਾ ਦੇਣਾ ਪਾਈਆ, ਉਹਦੇ ਵਿੱਚ ਰਗੜਾਈ ਕਰ ਦੇਣੀ ਸ਼ੁਰੂ। ਐਨ ਰਗੜਾਈ ਕਰਦਿਆਂ ਕਰਦਿਆਂ ਦੋ ਚਾਰ ਪੰਜ ਲੀਟਰ ਪਾਣੀ ਰੱਖੋ ਕੋਲੇ, ਉਹਦੀ ਰਗੜਾਈ ਕਰਨੀ ਆ। ਕੱਪ ਭਰੋ ਪਾਣੀ ਦਾ ਵਿੱਚ ਪਾਈ ਚਲੋ, ਰਗੜੀ ਚਲੋ, ਕੱਪ ਭਰੋ ਪਾਣੀ ਦਾ ਵਿੱਚ ਪਾਤਾ, ਫੇਰ ਰਗੜਾਈ ਕਰੀ ਚਲੋ, ਕੱਪ ਪਾਣੀ ਦਾ ਪਾਤਾ, ਫੇਰ ਰਗੜਾਈ ਕਰੀ ਚਲੋ, ਜਿੰਨਾ ਚਿਰ ਐਨ ਉਹ ਪੂਰਾ ਮਤਲਬ ਫੁੱਲ ਕੇ ਦੋ ਤਿੰਨ ਚਾਰ ਕਿਲੋ ਨਹੀਂ ਬਣ ਜਾਂਦਾ ਜਾਂ ਪਾਣੀ ਵਿੱਚੋਂ ਉਹਦੇ ਖਪਣੋਂ ਹਟਦਾ ਨਹੀਂ, ਓਨਾ ਚਿਰ ਉਹਨੂੰ ਬਣਾਈ ਚੱਲੋ, ਪਾਣੀ ਪਾਈ ਚੱਲੋ, ਰਗੜੀ ਚੱਲੋ, ਪਾਣੀ ਪਾਈ ਚੱਲੋ, ਉਹਦੀ ਪੂਰੀ ਮੱਲਮ ਬਣ ਜੂਗੀ ਤੁਹਾਡੀ ਘੱਟੋ ਘੱਟ ਪੰਜ ਚਾਰ ਕਿਲੋ। ਬਸ ਇਹ ਤੁਹਾਡੀ ਦਵਾਈ ਤਿਆਰ ਆ। ਜਿੰਨਾ ਮਰਜ਼ੀ ਹੋਵੇ, ਤੁਸੀਂ ਇੱਕ ਵਾਰੀ ਅੱਗ ਦੇ ਸੜੇ ਦੇ ਉੱਤੇ ਇਦਾਂ ਲਾਤਾ ਨਾ, ਮਾੜੀ ਮੋਟੀ ਗੱਲ ਤਾਂ ਤੁਹਾਨੂੰ ਮਤਲਬ ਸੇਮ ਡੇ 'ਚ ਖਤਮ ਹੋ ਜਾਂਦੀ ਆ, ਦਵਾਈ ਲੈਣ ਦੀ ਲੋੜ ਨਹੀਂ ਪੈਂਦੀ।
ਜੇ ਸੜ ਵੀ ਗਿਆ, ਛਾਲੇ ਪੈ ਗਏ, ਛਾਲਿਆਂ ਤੋਂ ਪਹਿਲਾਂ ਲੱਗਦੇ ਹੋਗੇ, ਛਾਲਾ ਪੈਂਦਾ ਨਹੀਂ, ਇਹ ਵੀ ਗਰੰਟੀ ਆ।
ਓਕੇ।
ਤੁਸੀਂ ਮੌਕੇ ਤੇ ਫਟਾਫਟ ਲਾ ਲਓਗੇ, ਛਾਲਾ ਨਹੀਂ ਪੈਂਦਾ ਜਿੰਨਾ ਮਰਜ਼ੀ ਸੜ ਗਿਆ ਹੋਵੇ। ਜੇ ਛਾਲੇ ਪੈ ਵੀ ਗਏ ਆ, ਤੁਸੀਂ ਇੱਕ ਵਾਰੀ ਲਾ ਲਓਗੇ, ਦੋ ਵਾਰੀ, ਤੀਜੀ ਵਾਰੀ ਤੁਹਾਡੀ ਸਕਿਨ ਸਾਰੀ ਸਾਫ਼ ਹੋ ਜੂ। ਇਹ ਨੁਸਖਾ ਜਿਹੜਾ ਇਹ ਆਮ ਵੈਦਾਂ ਕੋਲ ਹੈ ਨਹੀਂ, ਮੈਂ ਤਾਂ ਹੀ ਕਿਹਾ ਸਿਰਫ ਦੋ ਬੰਦੇ ਬਣਾਉਂਦੇ ਆ। ਹੁਣ ਇਹਨੂੰ ਚਾਹੇ ਹਜ਼ਾਰ ਬੰਦਾ ਬਣਾ ਲਵੇ, ਜਿਹੜਾ ਮਰਜ਼ੀ ਵੈਦ ਬਣਾ ਲਵੇ, ਜਿਹੜਾ ਮਰਜ਼ੀ ਇਹਨੂੰ ਘਰੇ ਬਣਾ ਲਵੇ, ਇਹ ਤੋਂ ਵਧੀਆ ਅੱਗ ਦੇ ਸੜੇ ਦਾ ਨੁਕਸਾਨ ਨਹੀਂ
ਨਹੀਂ, ਅੱਗ ਦਾ ਸੜਿਆ ਹੋਇਆ, ਗਰਮ ਪਾਣੀ ਪੈ ਗਿਆ, ਕੁਝ ਵੀ ਹੋਵੇ, ਤੇਲ ਵੀ ਕਈ ਵਾਰੀ ਔਰਤਾਂ ਦੇ ਕੋਈ ਤੇਲ ਵੀ ਪੈ ਜੇ ਤਾਂ ਵੀ ਹੋ ਜਾਊ।
ਕੁਝ ਵੀ ਪੈ ਜਾਵੇ, ਕਿਸੇ ਤਰ੍ਹਾਂ ਦਾ ਸੜਿਆ ਹੈ, ਤੇਲ ਵੀ ਪੈ ਜਾਵੇ, ਕੁਝ ਪੈ ਜਾਵੇ, ਬਸ ਫਟਾਫਟ ਜਿੱਥੇ ਦਵਾਈ ਪਈ ਆ ਨਾਲ ਹੀ ਤੁਸੀਂ ਲਾਉਣੀ ਆ।
ਓਕੇ, ਉਸੇ ਟਾਈਮ ਰੱਖੇ ਤੇ ਉਸੇ ਟਾਈਮ ਲਾ।
ਬਿਲਕੁਲ ਬਿਲਕੁਲ। ਸਾਡੇ ਘਰ ਦਾ ਕੇਸ ਹੈ ਜਿਹੜਾ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਬੱਚਾ ਪਾਣੀ ਗਰਮ ਪਾ ਲੈਂਦਾ, ਮੇਰੇ ਪੋਤੀ ਨਾਲ ਇਦਾਂ ਹੋਇਆ ਸੀ।
ਹੂੰ।
ਮੈਂ ਇੱਥੇ ਬੈਠਾ ਤੇ ਮੈਨੂੰ ਘਰੋਂ ਫੋਨ ਆਇਆ, ਕੀ ਹੋ ਗਿਆ? ਮੈਂ ਕਿਹਾ, ਕਹਿੰਦੇ ਕੁੜੀ ਨੇ ਗਰਮ ਗਰਮ ਪਾਣੀ ਉੱਪਰ ਪਾ ਲਿਆ, ਕੁੜੀ ਸੜ ਗਈ। ਮੈਂ ਫਟਾਫਟ ਗਿਆ, ਦੇਖਾ ਤਾਂ ਉਹ- ਉਹਨੇ ਗੀਜ਼ਰ ਦੇ ਉੱਤੇ ਨਹਾਉਣ ਲੱਗੀ। ਪਹਿਲਾਂ ਮਾਂ ਤਾਂ ਨਹਾਉਂਦੀ ਨਹੀਂ ਸੀ, ਡਰਦੀ, ਮੈਂ ਨਹੀਂ ਨਹਾਉਣਾ, ਮੈਂ ਨਹੀਂ ਨਹਾਉਣਾ। ਜਾ ਕੇ ਨਾ ਗਰਮ ਪਾਣੀ ਗੀਜ਼ਰ ਦਾ ਡੱਬਾ ਭਰਿਆ, ਚੱਕ ਕੇ ਸਿਰ 'ਚ ਪਾ ਲਿਆ।
ਓਏ ਹੋਏ।
ਉਹ ਤਾਂ ਤੜਫੇ ਪੂਰੀ, ਹੱਥ ਨਾਲ ਲਾਉਣ ਦਵੇ, ਚੀਕਾਂ ਤੇ ਚੀਕਾਂ। ਮੈਂ ਫਟਾਫਟ ਡੱਬਾ ਚੱਕਿਆ, ਮੈਂ ਉਹਦੀਆਂ ਚੀਕਾਂ ਨਹੀਂ ਫਿਰ ਮੈਂ ਸੁਣੀਆਂ, ਉਹਨੂੰ ਮੈਂ ਚੰਗੀ ਤਰ੍ਹਾਂ ਲਿਪਤਾ। ਦੂਜੇ ਦਿਨ ਸਕੂਲ ਗਈ ਆ ਉਹ, ਕੁਛ ਨਹੀਂ ਸੀਗਾ ਦੂਜੇ ਦਿਨ। ਹਾਂ, ਦੂਜੇ ਦਿਨ ਸਕੂਲ ਗਈ ਆ ਉਹ।